ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੇ ਜਿਹੜੇ ਸਨੈਕਸ ਬਣਾ ਕੇ ਤਿਆਰ ਕਰਨ ਲੱਗੇ ਆ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਦੋ ਆਪਾਂ ਉਬਲੇ ਹੋਏ ਆਲੂ ਲਏ, ਇਹਨਾਂ ਨੂੰ ਆਪਾਂ ਕਰ ਲੈਣਾ ਕੱਦੂਕਸ। ਬਿਲਕੁਲ ਸੌਖਾ ਤਰੀਕਾ ਹੈ ਜੀ, ਟੇਸਟੀ ਬਹੁਤ ਬਣਦੇ ਆ, ਜਲਦੀ ਬਣ ਜਾਂਦੇ ਆ। ਕੋਈ ਵੀ ਗੈਸਟ ਆਉਂਦਾ ਜਾਂ ਆਪਣੇ ਘਰੇ ਆਪਾਂ ਨੂੰ ਚਾਹ ਦੇ ਨਾਲ ਖਾਣੇ ਆ ਤੇ ਫਟਾਫਟ ਆਪਾਂ ਬਣਾ ਕੇ ਤਿਆਰ ਕਰ ਸਕਦੇ ਆ ਜੀ। ਤੇ ਦੋ ਉਬਲੇ ਆਲੂ ਆਪਾਂ ਕੱਦੂਕਸ ਕਰ ਲਏ ਆ। ਇਹਦੇ ਵਿੱਚ ਹੁਣ ਆਪਾਂ ਪਾਣੇ ਥੋੜੇ ਜਿਹੇ ਮਸਾਲੇ, ਲਾਲ ਮਿਰਚ ਪਾ ਲਈ ਥੋੜੀ ਜਿਹੀ ਤੇ ਥੋੜੇ ਜਿਹਾ ਆਪਾਂ ਪਾ ਲਿਆ ਲੂਣ, ਕਿਉਂਕਿ ਆਪਾਂ ਥੋੜੇ ਜਿਹੇ ਬਣਾਉਣੇ, ਦੋ ਆਲੂ ਲਏ ਆ ਤੇ ਥੋੜੇ ਬਣਾਉਣੇ ਆਪਾਂ, ਇਸ ਕਰਕੇ ਆਪਾਂ ਲੂਣ ਮਸਾਲਾ ਉਸੇ ਹਿਸਾਬ ਨਾਲ ਪਾਉਣਾ ਆ। ਕਾਲੀ ਮਿਰਚ ਪਾ ਲੈਂਦੇ ਆ ਤੇ ਥੋੜੀ ਜਿਹੀ ਚਾਟ ਮਸਾਲਾ ਪਾ ਲੈਂਦੇ ਆ। ਬਸ ਇੰਨੇ ਕੁ ਮਸਾਲੇ ਆਪਾਂ ਪਾਏ ਆ, ਇਹ ਤੋਂ ਜ਼ਿਆਦਾ ਹੋਰ ਨਹੀਂ ਆਪਾਂ ਕੋਈ ਵੀ ਪਾਉਣਾ। ਹਰਾ ਧਨੀਆ ਇਸ ਵੇਲੇ ਮੇਰੇ ਕੋਲ ਹੈ ਨਹੀਂਗਾ। ਇਹ ਪਾਇਆ ਆਪਾਂ ਬੇਸਣ, ਇੱਕ ਚਮਚਾ ਬੇਸਣ ਦਾ ਪਾਇਆ ਜੀ, ਜ਼ਿਆਦਾ ਨਹੀਂ ਪਾਇਆ, ਇੱਕ ਚਮਚਾ ਸਿਰਫ ਪਾਇਆ। ਤੇ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਕੁਝ ਨਹੀਂ ਪਾਉਣਾ, ਤੇ ਕਿਉਂਕਿ ਆਲੂ ਦੇ ਵਿੱਚ ਜਿਹੜੀ ਨਮੀ ਕਾਫੀ ਹੁੰਦੀ ਆ ਤੇ ਆਲੂ ਦੇ ਨਾਲ ਹੀ ਇਹਨੇ ਚੰਗੀ ਤਰ੍ਹਾਂ ਮੈਸ਼ ਹੋ ਜਾਣਾ। ਬਸ ਇਹਨੂੰ ਆਪਾਂ ਐਦਾਂ ਮੈਸ਼ ਕਰਨਾ, ਚੰਗੀ ਤਰ੍ਹਾਂ ਮਿਕਸ ਕਰਨਾ ਆ ਤੇ ਆਲੂ ਦੇ ਨਾਲ ਹੀ ਇਹਨੇ ਜਿਹੜਾ ਐਨ ਵਧੀਆ ਮਿਕਸ ਹੋ ਜਾਣਾ। ਤੇ ਪਾਣੀ ਪਾਵਾਂਗੇ ਤਾਂ ਬਹੁਤ ਹੀ ਨਰਮ ਹੋ ਜਾਊਗਾ। ਉਬਲੇ ਹੋਏ ਆਲੂ ਸੀ ਆਪਣੇ ਤੇ ਉਹਦੇ ਨਾਲ ਬਸ ਐਦਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ। ਇਹਦੇ ਵਿੱਚ ਆਪਾਂ ਕੋਈ ਮੋਟਾ ਪੀਸ ਨਹੀਂ ਰੱਖਣਾ ਆਲੂ ਦਾ। ਪਹਿਲਾਂ ਆਪਾਂ ਕੱਦੂਕਸ ਵੀ ਤਾਂ ਹੀ ਕੀਤੇ ਆ ਤੇ ਐਦਾਂ ਬਸ ਰਲਾਣਾ ਸਵਾਰ ਕੇ ਵਿੱਚ ਬੇਸਣ ਰਲ ਜਾਊ, ਵਿੱਚ ਆਲੂ ਰਲ ਜਾਊਗੇ। ਤੇ ਬਹੁਤ ਹੀ ਟੇਸਟੀ ਇਹ ਤੇ ਬਹੁਤ ਹੀ ਜਲਦੀ ਬਣਨ ਵਾਲਾ ਜਿਹੜਾ ਨਾਸ਼ਤਾ ਕਹਿ ਲਓ, ਸਨੈਕਸ ਕਹਿ ਲਓ, ਜੋ ਨਾਮ ਦੇਣਾ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਮੈਂ ਤਾਂ ਸਨੈਕਸ ਕਹਿ ਦੇਣੀ ਕਿਉਂਕਿ ਸਾਡੀ ਦੁਆਬੇ ਦੀ ਜਿਹੜੀ ਸਿੱਧੀ ਜਿਹੀ ਬੋਲੀ ਹੁੰਦੀ ਆ ਤੇ ਜ਼ਿਆਦਾ ਅਸੀਂ ਉਹ ਨਹੀਂ ਬਲ ਫੇਰ ਨਹੀਂ ਕਰਦੇ ਹੈਗੇ, ਤੇ ਮੈਂ ਤਾਂ ਸਨੈਕਸ ਕਹਿ ਦਿੰਨੀ ਆ ਜੀ। ਤੇ ਤੁਸੀਂ ਨਾਸ਼ਤਾ ਕਹਿ ਲਓ, ਸਨੈਕਸ ਕਹਿ ਲਓ, ਕੋਈ ਵੀ ਨਾਮ ਦੇ ਦਿਓ ਤੇ ਕਮੈਂਟ ਕਰਕੇ ਦੱਸ ਦਿਓ। ਦੇਖੋ ਆਪਾਂ ਚਮਚੇ ਦੇ ਨਾਲ ਹੀ ਐਦੇ ਬਸ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਸਵਾਰ ਕੇ ਰਲਾ ਲੈਣਾ। ਦੇਖੋ ਆਪਾਂ ਪਾਣੀ ਨਹੀਂ ਪਾਇਆ ਤੇ ਆਲੂ ਦੇ ਵਿੱਚ ਨਮੀ ਕਾਫੀ ਹੁੰਦੀ, ਉਹਦੇ ਨਾਲ ਹੀ ਜਿਹੜਾ ਆ ਬੇਸਣ ਰਲ ਗਿਆ। ਬੇਸਣ ਵੀ ਆਪਾਂ ਜ਼ਿਆਦਾ ਨਹੀਂ ਪਾਇਆ, ਇੱਕ ਚਮਚਾ ਸਿਰਫ ਬੇਸਣ ਦਾ ਪਾਇਆ ਕਿਉਂਕਿ ਆਪਾਂ ਥੋੜਾ ਜਿਹਾ ਬਣਾਉਣਾ ਆ। ਤੇ ਹੁਣ ਇਹਨੂੰ ਹੱਥ ਨਾਲ ਥੋੜ੍ਹਾ ਜਿਹਾ ਸਮੇਟ ਲੈਂਦੇ, ਇਕੱਠਾ ਕਰ ਲੈਂਦੇ ਆ ਜੀ। ਤੇ ਹੱਥ ਧੋ ਕੇ ਤੇ ਹੱਥਾਂ ਨੂੰ ਮਾੜਾ ਜਿਹਾ ਆਪਾਂ ਜਿਹੜਾ ਆ ਤੇਲ ਲਾ ਲਿਆ ਤਾਂ ਕਿ ਚਿੰਬੜੇ ਨਾ ਹੱਥਾਂ ਦੇ ਨਾਲ ਇਹ, ਬਿਲਕੁਲ ਮਾੜਾ ਜਿਹਾ ਤੇਲ ਲਾਇਆ ਆਪਾਂ। ਤੇ ਛੋਟੇ ਛੋਟੇ ਪੀਸ ਲੈ ਕੇ ਇਹਨੂੰ ਤੁਸੀਂ ਜਿੱਦਾਂ ਦੀ ਸ਼ੇਪ ਦੇਣੀ ਚਾਹੁੰਦੇ ਆ ਇਹਨੂੰ ਉਦਾਂ ਦੀ ਸ਼ੇਪ ਦੇ ਦਿਓ। ਬਹੁਤ ਹੀ ਟੇਸਟੀ ਸਨੈਕਸ ਬਣ ਕੇ ਤਿਆਰ ਹੋਣ ਵਾਲੇ ਆ ਇਹ। ਤੇ ਬਸ ਮੈਂ ਇਹਨੂੰ ਪਹਿਲਾਂ ਗੋਲ ਕਰ ਲਿਆ ਪੇੜਾ ਜਿਹਾ ਤੇ ਫਿਰ ਇਹਨੂੰ ਥੋੜ੍ਹਾ ਜਿਹਾ ਚਪਟਾ ਜਿਹਾ ਕਰ ਦਾਂਗੇ ਆਪਾਂ। ਸ਼ੇਪ ਜਿੱਦਾਂ ਦੀ ਮਰਜ਼ੀ ਦੇ ਦਿਓ, ਜਿੱਦਾਂ ਦੀ ਤੁਹਾਨੂੰ ਪਸੰਦ ਉਦਾਂ ਹੀ ਦੇ ਦਿਓ। ਤੇ ਮੈਂ ਜਿਹੜੇ ਬ੍ਰੈਡ ਕ੍ਰਮ, ਜਿਹੜਾ ਬ੍ਰੈਡ ਦਾ ਚੂਰਾ ਮੇਰੇ ਕੋਲ ਪਹਿਲਾਂ ਹੀ ਪਿਆ ਸੀ, ਮੈਂ ਕੁਛ ਹੋਰ ਬਣਾਇਆ ਸੀ, ਉਹਦਾ ਬਚਿਆ ਪਿਆ ਸੀ, ਤੇ ਉਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਕੋਟ ਕਰ ਲੈਣਾ, ਇਦਾਂ ਲਾ ਲੈਣਾ ਸਵਾਰ ਕੇ ਇਹਨੂੰ। ਤੇ ਸਾਰੇ ਪੀਸ ਆਪਾਂ ਪੰਜ ਪੀਸ ਇਹਦੇ ਬਣਨੇ, ਉਹ ਆਪਾਂ ਬਸ ਇੱਦਾਂ ਬਣਾ ਲੈਣੇ ਆ, ਕਿਉਂਕਿ ਮੈਂ ਸਿਰਫ ਵੀਡੀਓ ਬਣਾਉਣੀ ਆ, ਜ਼ਿਆਦਾ ਤਲਿਆ ਤਾਂ ਬਹੁਤਾ ਵਧੀਆ ਵੀ ਨਹੀਂ ਹੁੰਦਾ ਸਿਹਤ ਲਈ ਖਾਣ ਲਈ।
ਇਸ ਕਰਕੇ ਆਪਾਂ ਵੀਡੀਓ ਬਣਾਉਣ ਲਈ ਥੋੜਾ ਜਿਹਾ ਜਿਹੜਾ ਆ ਬਣਾਈਦਾ ਆ। ਦੇਖੋ, ਪੰਜ ਪੀਸ ਬਣੇ ਆ ਸਾਰੇ, ਤੇ ਸਾਰੇ ਤਿਆਰ ਕਰਕੇ ਐਦਾਂ ਹੀ ਕੋਟ ਕਰ ਲੈਣੇ ਸਾਰੇ ਇਹਦੇ ਵਿੱਚ। ਤੇ ਜਿਹੜਾ ਇਹ ਬ੍ਰੈਡ ਦਾ ਚੂਰਾ ਹੈ, ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਆ ਐਦਾਂ ਕੋਟ ਕਰ ਲੈਣੇ। ਬ੍ਰੈਡ ਕ੍ਰਮ ਆ ਜੀ, ਮੈਨੂੰ ਕਮੈਂਟ ਕਰ ਦਿੰਦੇ, ਕਿਉਂਕਿ ਸਾਡੀ ਪੰਜਾਬੀ ਬੋਲੀ ਆ ਤੇ ਅਸੀਂ ਪੰਜਾਬੀ ਦੇ ਵਿੱਚ ਜ਼ਿਆਦਾ ਬੋਲਦੇ ਆ ਤੇ ਇੰਗਲਿ ਅੰਗਰੇਜ਼ੀ ਜਿਹੜੀ ਅਸੀਂ ਘੱਟ ਹੀ ਵਰਤਦੇ ਆ। ਤੇ ਐਦਾਂ ਸਾਰੇ ਇਹ ਲਾ ਲਿਆ ਸਵਾਰ ਕੇ ਇਹਨਾਂ ਨੂੰ। ਤੇ ਹੁਣ ਆਪਾਂ ਤੇਲ ਗਰਮ ਰੱਖਿਆ ਆ ਤੇ ਮੀਡੀਅਮ ਹੀਟ ਦੇ ਉੱਤੇ ਇਹਨਾਂ ਨੂੰ ਆਪਾਂ ਪਕਾਉਣਾ ਆ। ਜ਼ਿਆਦਾ ਪੱਕਣ ਵਾਲਾ ਕੁਛ ਨਹੀਂ, ਬੇਸਣ ਵੀ ਆਪਾਂ ਥੋੜਾ ਜਿਹਾ ਪਾਇਆ। ਤੇ ਬਸ ਐਦਾਂ ਆਪਾਂ ਇਹਨਾਂ ਨੂੰ ਘੱਟ ਸੇਕ ਦੇ ਉੱਤੇ, ਜਿਹੜਾ ਮੀਡੀਅਮ ਸੇਕ ਦੇ ਉੱਤੇ ਐਦਾਂ ਪਕਾ ਲੈਣਾ। ਇੱਕ ਪਾਸੇ ਸੇਕ ਲੱਗਿਆ ਪਲਟ ਦਿੰਨੇ ਆ, ਗੋਲਡਨ ਕਰ ਲੈਣਾ ਇਹਨਾਂ ਨੂੰ। ਬਹੁਤ ਹੀ ਟੇਸਟੀ ਕ੍ਰਿਸਪੀ ਜਿਹੇ ਜਿਹੜੇ ਸਨੈਕਸ ਬਣ ਕੇ ਤਿਆਰ ਹੋ ਜਾਣੇ ਆ ਇਹ ਤੇ ਆਲੂ ਦੇ ਜਿਹੜੇ ਆ ਇਹ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਤੇ ਦੇਖੋ, ਇੰਨੀ ਗਰਮੀ ਦੇ ਵਿੱਚ ਆਪਾਂ ਕਿੰਨੀ ਮਿਹਨਤ ਕਰਦੇ ਆ, ਕਿੰਨੀ ਮਿਹਨਤ ਦੇ ਨਾਲ ਹਰ ਇੱਕ ਆਪ ਰੈਸਪੀ ਤਿਆਰ ਕਰਦੇ ਆ। ਸਪੋਰਟ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ। ਬਸ ਫੇਰ ਆਪਾਂ ਪਾਸੇ ਪਲਟ ਦਿੱਤੇ ਆ ਤੇ ਬਸ ਇਹਨਾਂ ਨੂੰ ਆਪਾਂ ਕ੍ਰਿਸਪੀ ਗੋਲਡਨ ਕਰ ਲੈਣਾ ਤੇ ਫਿਰ ਇਹਨਾਂ ਨੂੰ ਇੱਕ ਟਿਸ਼ੂ ਦੇ ਉੱਤੇ ਕੱਢ ਲੈਂਦੇ ਆ। ਤੇ ਜਦੋਂ ਇਹਨਾਂ ਨੂੰ ਕੱਢਣਾ ਤੇਲ ਚੋਂ ਬਾਹਰ ਤਾਂ ਗੈਸ ਨੂੰ ਫੁੱਲ ਕਰ ਲਓ, ਕਿਉਂਕਿ ਜਦੋਂ ਆਪਾਂ ਬ੍ਰੈਡ ਕ੍ਰਮ, ਬ੍ਰੈਡ ਦਾ ਚੂਰਾ ਇਹਨੂੰ ਲਾਇਆ ਹੁੰਦਾ ਨਾ, ਬ੍ਰੈਡ ਦੀ ਕੋਈ ਵੀ ਚੀਜ਼ ਬਣਾਉਣੇ ਆ ਤਾਂ ਤੇਲ ਜਿਹੜਾ ਬਹੁਤ ਖਿੱਚਦੀ ਆ ਉਹ। ਇਸ ਕਰਕੇ ਤੁਸੀਂ ਜਦੋਂ ਕੋਈ ਵੀ ਚੀਜ਼ ਬਣਾ ਕੇ ਬ੍ਰੈਡ ਦੀ ਕੱਢਣੀ ਆ ਤਾਂ ਗੈਸ ਨੂੰ ਫੁੱਲ ਕਰ ਲਓ ਤੇ ਫਿਰ ਕੱਢੋ ਵਿੱਚੋਂ। ਹੁਣ ਆਪਾਂ ਗੈਸ ਜਿਹੜਾ ਫੁੱਲ ਕਰ ਦਿੱਤਾ ਆ ਤੇ ਆਪਾਂ ਹੁਣ ਜਿਹੜੇ ਇਹ ਪੰਜੇ ਪੀਸ ਆਪਾਂ ਐਦੇ ਕੱਢ ਲੈਣੇ। ਤੁਸੀਂ ਜਿੰਨੇ ਬਣਾਣੇ ਤੁਸੀਂ ਉਨੇ ਆਲੂ ਉਬਾਲ ਲਓ, ਉਨੇ ਆਲੂ ਛਿੱਲ ਲਓ। ਆਪਾਂ ਥੋੜੇ ਜਿਹੇ ਬਣਾਉਣੇ ਸੀ, ਆਪਾਂ ਥੋੜੇ ਆਲੂ ਪਾਏ ਆ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ। ਦੇਖੋ ਕਿੰਨੇ ਸੋਹਣੇ ਇਹ ਦੇਖਣ ਨੂੰ ਲੱਗਦੇ ਆ, ਉੱਪਰੋਂ ਕ੍ਰਿਸਪੀ, ਵਿੱਚੋਂ ਇਹ ਸੌਫਟ ਐਨ ਤੇ ਬਹੁਤ ਹੀ ਸੋਹਣੇ ਆ ਦੇਖਣ ਨੂੰ ਲੱਗਦੇ, ਇੰਨੇ ਟੇਸਟੀ ਖਾਣ ਨੂੰ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਜੀ ਕਿੰਨੇ ਵਧੀਆ ਲੱਗਦੇ ਦੇਖਣ ਨੂੰ ਇਹ।